ਆਕਾਸ਼ਵਾਣੀ ਜਲੰਧਰ ਤੋਂ ਇੱਕ ਵਿਸ਼ੇਸ਼ ਚਰਚਾ ਪ੍ਰੋਗਰਾਮ 'ਚ ਮੇਰੇ ਯਾਨੀ ਕਿ ਚੰਚਲ ਸ਼ਰਮਾ ਵੱਲੋਂ ਤਮਾਮ ਸਰੋਤਿਆਂ ਨੂੰ ਪਿਆਰ ਭਰੀ ਨਮਸਕਾਰ। ਦੋਸਤੋ, ਅਕਸਰ ਕਿਹਾ ਜਾਂਦਾ ਹੈ ਕਿ ਸਿਹਤਮੰਦ ਤਨ ਵਿੱਚ ਸਿਹਤਮੰਦ ਮਨ ਨਿਵਾਸ ਕਰਦਾ ਹੈ। ਸੋ ਆਪਣੇ ਆਪ ਨੂੰ ਸਿਹਤਮੰਦ ਅਤੇ ਫਿਟ ਰੱਖਣਾ ਬਹੁਤ ਜ਼ਰੂਰੀ ਹੈ। ਇਸ ਲਈ ਸਾਨੂੰ ਸਾਡੀ ਵਿਰਾਸਤ ਵਿੱਚ ਯੋਗ ਦੀ ਸੌਗਾਤ ਮਿਲੀ ਹੋਈ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ punjab ਸਮੇਤ ਪੂਰਾ ਦੇਸ਼ ਇੱਕੀ ਜੂਨ ਨੂੰ ਕੌਮਾਂਤਰੀ ਯੋਗ ਦਿਵਸ ਮਨਾਉਣ ਦੀਆਂ ਤਿਆਰੀਆਂ ਵਿੱਚ ਰੁੱਝਿਆ ਹੋਇਆ ਹੈ। ਇਸੇ ਸਿਲਸਿਲੇ ਵਿੱਚ ਯੋਗ ਦੇ ਫਾਇਦਿਆਂ ਨੂੰ ਜਾਣਨ ਲਈ ਅੱਜ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਯੋਗ ਮਾਹਰ ਵਿਜੇ ਲక్ష్ਮੀ। ਮੈਂ ਵਿਜੇ ਲక్ష్ਮੀ, ਤੁਹਾਡਾ ਸਟੂਡੀਓ ਦੇ ਵਿੱਚ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਹੈ।
Thank you Chanchal. Akashvani Jalandhar ਦੇ ਸਾਰੇ ਸਰੋਤਿਆਂ ਨੂੰ ਇੱਕ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਜਿਵੇਂ ਕਿ ਅੱਜ ਅਸੀਂ ਯੋਗ ਦਿਵਸ ਬਾਰੇ ਗੱਲ ਕਰਾਂਗੇ ਕਿ ਯੋਗ ਦੇ ਕੀ ਕੀ ਫਾਇਦੇ ਹੁੰਦੇ ਨੇ। ਸੋ ਸਭ ਤੋਂ ਪਹਿਲਾਂ ਜੇ ਮੈਂ ਤੁਹਾਡੇ ਤੋਂ ਜਾਨਣਾ ਚਾਹਾਂ ਤਾਂ ਆਸਾਨ ਸ਼ਬਦਾਂ ਦੇ ਵਿੱਚ।
ਯੋਗ ਦਾ ਮਤਲਬ ਕੀ ਹੈ? ਜੁੜਨਾ, ਹਰ ਚੀਜ਼ ਦੇ ਨਾਲ ਜੁੜ ਕੇ ਆਪਣਾ ਹਰ ਇੱਕ ਕੰਮ ਬਿਹਤਰ ਬਣਾਉਣਾ। ਜਦੋਂ ਅਸੀਂ ਕੋਈ ਵੀ ਛੋਟਾ-ਮੋਟਾ ਕੰਮ ਕਰਦੇ ਹਾਂ, ਸਾਡਾ ਉਹਦੇ ਨਾਲ ਕਨੈਕਸ਼ਨ ਨਹੀਂ ਬਣਦਾ ਤੇ ਉਹ ਕੰਮ ਪ੍ਰੋਪਰ ਹੋ ਵੀ ਨਹੀਂ ਪਾਉਂਦਾ। ਤੇ ਉਸ ਕਨੈਕਸ਼ਨ ਨੂੰ ਬਿਲਡ ਅਪ ਕਰਨ ਲਈ ਯੋਗ ਦੇ ਕੁਝ ਆਯਾਮ ਸੈੱਟ ਕੀਤੇ ਗਏ ਆ। ਉਹ ਆਯਾਮ ਕੀ ਹੈਗੇ ਆ? ਜਿੱਦਾਂ ਯਮ, ਨਿਯਮ, ਜਿਹਦੇ ਵਿੱਚ ਸਾਡੇ ਡਿਸਪਲਿਨ, ਅਸੀਂ ਅਨੁਸ਼ਾਸਨ ਨੂੰ ਸਿੱਖਦੇ ਹਾਂ ਆਪਣੀ ਲਾਈਫ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ। ਉਸ ਤੋਂ ਬਾਅਦ ਉਹਦੇ ਵਿੱਚ ਕੁਝ ਅਗਲੇ ਆਯਾਮ ਆਉਂਦੇ ਆ ਸਾਡੇ ਆਸਨ, ਸ਼ਾਰੀਰਿਕ ਵਿਆਯਾਮ, ਹੈ ਨਾ। ਜੇ ਸਾਡਾ ਸਰੀਰ ਨਹੀਂ ਚੱਲੇਗਾ, ਹੈਲਦੀ ਨਹੀਂ ਹੋਏਗਾ ਤੇ ਆਪਾਂ ਅੱਗੇ ਨਹੀਂ ਮੂਵ ਕਰ ਸਕਦੇ। ਉਹਦੇ ਨਾਲ ਹੀ ਜੁੜਿਆ ਹੈ ਸਾਡੀ ਸਾਹ ਦੀ ਐਕਸਰਸਾਈਜ਼, ਜਿਹਨੂੰ ਆਪਾਂ ਪ੍ਰਾਣਾਯਾਮ ਦੇ ਨਾਮ ਤੇ ਜਾਣਦੇ ਹਾਂ। ਤਰ੍ਹਾਂ ਤਰ੍ਹਾਂ ਦੀ ਐਕਸਰਸਾਈਜ਼ ਹੈਗੀਆਂ, ਉਹ ਜੁੜਿਆ ਹੋਇਆ। ਉਹਦੇ ਨਾਲ ਧਿਆਨ ਦੀਆਂ ਅੱਗੇ ਕਿਰਿਆਵਾਂ ਜੁੜੀਆਂ ਹੋਈਆਂ ਤੇ ਇਹ ਸਾਰਿਆਂ ਨੂੰ ਸਿਸਟਮ ਨੂੰ ਕਨੈਕਟ ਕਰਕੇ ਅਸੀਂ ਐਂਡ ਦੇ ਵਿੱਚ ਪਹੁੰਚਦੇ ਹਾਂ ਧਿਆਨ ਲਈ।
ਜੀ।
ਹੁਣ ਧਿਆਨ ਕਰਨਾ ਕਿਉਂ ਹੈ? ਧਿਆਨ ਇਸ ਲਈ ਕਰਨਾ ਹੈ ਕਿ ਸਾਡੀ ਜਿਹੜੀ ਅੰਦਰੋਂ ਇੱਕ ਰਾਈਟ ਪੋਟੈਂਸ਼ੀਅਲ ਹੈ ਉਹ ਬਾਹਰ ਆ ਸਕੇ।
ਜੀ
ਉਹ ਰਾਈਟ ਪੋਟੈਂਸ਼ੀਅਲ ਆਪਾਂ ਕਿੱਥੇ ਯੂਜ਼ ਕਰਨੀ ਆ?
ਜੀ।
ਸਾਡਾ ਮੇਨ ਕੰਮ ਕੀ ਹੈ? ਸੁਸਾਇਟੀ ਨੂੰ ਰਾਈਟ ਕੰਟਰੀਬਿਊਸ਼ਨ ਦੇਣਾ ਰਾਈਟ ਵੇ ਦੇ ਵਿੱਚ, ਕਿ ਅਸੀਂ ਸਹੀ ਰਵਾਂਗੇ ਤੇ ਅਸੀਂ ਆਪਣੀਆਂ ਸਰਵਿਸਿਜ਼ ਸੁਸਾਇਟੀ ਨੂੰ ਵਧੀਆ ਦੇ ਸਕਦੇ ਹਾਂ।
ਜੀ।
ਤਾਂ ਬੇਸਿਕਲੀ ਆਪਾਂ ਕਹਿ ਸਕਦੇ ਹਾਂ ਜੁੜਨਾ, ਹਰ ਕੰਮ ਨੂੰ ਤੁਸੀਂ ਪੂਰੀ ਕਨੈਕਸ਼ਨ ਦੇ ਨਾਲ, ਇਹੀ ਯੋਗ ਹੈ।
ਜੀ। ਹਰ ਸਾਲ ਸਰਕਾਰ ਵੱਲੋਂ ਯੋਗ ਦਿਵਸ ਤੇ ਇੱਕ ਵਿਸ਼ਾ ਰੱਖਿਆ ਜਾਂਦਾ ਹੈ।
ਜੀ।
ਸੋ ਇਸ ਵਾਰ ਦਾ ਜਿਹੜਾ ਵਿਸ਼ਾ ਹੈ ਉਹ ਰੱਖਿਆ ਗਿਆ ਕਿ ਇੱਕ ਧਰਤੀ ਇੱਕ ਸਿਹਤ ਲਈ ਯੋਗ। ਇਸ ਬਾਰੇ ਤੁਸੀਂ ਕੀ ਕਹੋਗੇ?
ਮਤਲਬ ਇਹੀ ਹੈ ਕਿ ਯੋਗ ਦੇ ਦੁਆਰਾ ਪੂਰੇ ਵਿਸ਼ਵ ਨੂੰ ਤੰਦਰੁਸਤੀ ਦੇਣਾ ਉਹਦੀ ਪ੍ਰੈਕਟਿਸ ਦੇ ਨਾਲ, ਇਹੀ ਇਹਦਾ ਮਤਲਬ ਹੈ।
ਬਿਲਕੁਲ। ਵਿਜੇ ਲక్ష్ਮੀ ਜੀ, ਕਈ ਵਾਰ ਲੋਕ ਕਹਿੰਦੇ ਨੇ ਕਿ ਯੋਗ ਕਰਨ ਲਈ ਨਾ ਪ੍ਰੋਪਰ ਸਮਾਂ ਹੋਣਾ ਚਾਹੀਦਾ ਹੈ, ਸਾਡੇ ਕੋਲ ਸਮਾਂ ਹੋਵੇ ਤੇ ਫਿਰ ਅਸੀਂ ਯੋਗ ਕਰੀਏ।
ਜੀ ਜੀ ਜੀ।
ਕਿਹੜੇ ਇਹੋ ਜਿਹੇ ਆਸਨ ਨੇ ਜਿਹੜੇ ਕੰਮ ਕਰਨ ਲਈ ਜਾਂਦੇ ਨੇ ਬਾਹਰ ਦਫ਼ਤਰਾਂ ਦੇ ਵਿੱਚ, ਉਹਨਾਂ ਲਈ ਘੱਟ ਸਮੇਂ 'ਚ ਜਿਹੜੇ ਯੋਗ ਆਸਨ ਕੀਤੇ ਜਾ ਸਕਣ ਉਹ ਕਿਹੜੇ ਨੇ?
ਜੀ ਜੀ ਅੱਜ ਦਾ ਜਿਹੜਾ ਸਮਾਂ ਹੈ ਬਹੁਤ ਹੀ ਜ਼ਿਆਦਾ ਸਾਰਿਆਂ ਲਈ ਮਤਲਬ ਰਿਸਪੌਂਸਿਬਿਲਿਟੀ ਬਹੁਤ ਹੈ, ਚਾਹੇ ਉਹ ਮਹਿਲਾਵਾਂ ਹੈਗੀਆਂ ਜਾਂ ਸਾਡੇ ਮੇਲ ਪਰਸਨ ਹੈਗੇ ਆ, ਹੈ ਨਾ, ਤੇ ਉਹਨਾਂ ਤੇ ਵਰਕਲੋਡ ਤੇ ਘਰ ਦੀ ਰਿਸਪੌਂਸਿਬਿਲਿਟੀ ਦੋਨੋਂ ਹੈਗੀਆਂ।
ਜੀ।
ਸੋ ਮੇਰਾ ਉਹਨਾਂ ਲਈ ਇਹੀ ਸੁਜੈਸ਼ਨ ਹੈ ਕਿ ਤੁਸੀਂ ਦਸ ਮਿੰਟ ਦੀ ਸਟ੍ਰੈਚਿੰਗ ਦੇ ਨਾਲ ਸ਼ੁਰੂ ਕਰੋ। ਉਹਦੇ ਵਿੱਚ ਸਾਡੀਆਂ ਜਿੱਦਾਂ ਨੈਕ ਦੀ ਐਕਸਰਸਾਈਜ਼ ਹੋ ਸਕਦੀ ਹੈ, ਸ਼ੋਲਡਰ ਮੂਵਮੈਂਟ ਦੀ ਐਕਸਰਸਾਈਜ਼ ਹੁੰਦੀ ਆ, ਰਿਸਟ ਦੀ, ਐਲਬੋ ਦੀ ਹਲਕੀ ਹਲਕੀ ਸਟ੍ਰੈਚਿੰਗ। ਉਹਦੇ ਵਿੱਚ ਆਪਾਂ ਇਹ ਐਡ ਕਰ ਸਕਦੇ ਹਾਂ ਸਪਾਈਨਲ ਮੂਵਮੈਂਟ, because ਜਿਹੜੇ ਬਾਹਰ ਕੰਮ ਕਰਦੇ ਆ, ਉਹਨਾਂ ਦਾ ਸਿਟਿੰਗ ਜੌਬ ਹੈ। ਜੇ ਤੁਹਾਡੀ ਸਪਾਈਨ ਐਕਟਿਵ ਹੋਏਗੀ, ਤੁਹਾਡੇ ਕੰਮ ਦੇ ਵਿੱਚ ਵਧੀਆ ਇੰਪਰੂਵਮੈਂਟ ਹੋਏਗੀ। ਤੁਸੀਂ ਆਪਣੇ ਬਾਡੀ ਨੂੰ, ਜਿੱਦਾਂ ਆਪਾਂ ਡੇਲੀ ਨਹਾ ਰਹੇ ਹਾਂ, ਖਾਣਾ ਖਾ ਰਹੇ ਹਾਂ, ਉਹਦੇ ਵਿੱਚ ਦਸ ਮਿੰਟ ਜ਼ਰੂਰ ਐਡ ਕੀਤੇ ਜਾਣ, ਸੋ that ਤੁਸੀਂ ਆਪਣੇ ਪੂਰੇ ਦਿਨ ਲਈ ਤਿਆਰ ਹੋਵੋ ਜੀ।
ਇੱਕ ਹੋਰ ਸਵਾਲ ਇਹ ਬਣਦਾ ਹੈ ਇਸ ਥਾਂ ਤੇ ਕਿ ਯੋਗ ਨੂੰ ਕਰਨ ਲਈ ਕੋਈ ਇਹੋ ਜਿਹਾ ਵਾਤਾਵਰਨ ਹੀ ਜ਼ਰੂਰੀ ਹੁੰਦਾ ਹੈ ਜਾਂ ਕਮਰੇ ਦੇ ਵਿੱਚ, ਘਰ ਦੇ ਵਿੱਚ ਜਾਂ ਪਾਰਕ ਦੇ ਵਿੱਚ ਜਾ ਕੇ ਯੋਗ ਕਰ ਸਕਦੇ ਹਾਂ? ਇਹਦੇ ਬਾਰੇ ਜ਼ਰੂਰ ਜਾਣਨਾ ਚਾਹਾਂਗੇ ਤੁਹਾਡੇ ਤੋਂ।
ਜੀ, ਐਕਚੁਅਲੀ ਯੋਗ ਲਈ ਕੁਝ ਖਾਸ ਇੱਦਾਂ ਸਾਨੂੰ ਕੋਈ ਰਿਕੁਆਇਰਮੈਂਟ ਨਹੀਂ ਹੁੰਦੀ। ਜੇ ਤੁਹਾਡੇ ਘਰ ਇੱਕ ਸਾਫ਼ ਸੁਥਰਾ ਕਮਰਾ ਹੈਗਾ ਜਿਹਦੇ ਵਿੱਚ ਹਵਾ ਪਾਸ ਹੁੰਦੀ ਹੈ, ਉੱਥੇ ਬੈਠ ਕੇ ਵੀ ਤੁਸੀਂ ਯੋਗ ਕਰ ਸਕਦੇ ਹੋ। ਬਸ ਇਕਾਂਤ ਜਗ੍ਹਾ ਥੋੜ੍ਹੀ ਹੋਵੇ ਪਾਰਕ ਦੇ ਵਿੱਚ, ਇਹ ਨਹੀਂ ਕਿ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਚੱਲ ਰਿਹਾ, ਲੋਕੀ ਹੈਗੇ ਆ।
ਜੀ।
Just find a relaxing place ਅਤੇ ਉੱਥੇ ਆਪਾਂ ਯੋਗ ਦੀ ਪ੍ਰੈਕਟਿਸ ਕਰ ਸਕਦੇ ਹੋ।
ਅਕਸਰ ਯੋਗ ਗੁਰੂ, ਯੋਗ ਮਾਹਰ ਕਹਿੰਦੇ ਨੇ ਕਿ ਜੇ ਤੁਸੀਂ ਬਹੁਤ ਸਾਰੇ ਯੋਗ ਆਸਨ ਨਹੀਂ ਕਰ ਸਕਦੇ ਤਾਂ ਤੁਸੀਂ ਇੱਕ ਸੂਰਿਆ ਨਮਸਕਾਰ ਕਰ ਲਓ, ਉਹ ਹੀ ਬਹੁਤ ਹੈ।
ਹੂੰ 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 ਜੀ।
ਇਹਦੇ ਬਾਰੇ ਕੀ ਕਹੋਗੇ?
<laughs> ਯੈਸ, ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਸੂਰਜ ਸਾਰੀ ਦੁਨੀਆ ਨੂੰ ਇੱਕ ਐਨਰਜੀ ਦਿੰਦਾ ਹੈ ਨਾ, ਵੈਸੇ ਹੀ ਸੂਰਿਆ ਨਮਸਕਾਰ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਕਿ ਜੇ ਤੁਸੀਂ ਸਵੇਰੇ ਉਹਦੇ ਪੰਜ ਸਰਕਲ, ਉਹ ਮਤਲਬ ਉਹਦੇ ਵਿੱਚ ਜਿੱਦਾਂ ਕਹਿ ਸਕਦੇ ਹਾਂ ਕਿ ਬਾਰਾਂ ਤਰ੍ਹਾਂ ਦੇ ਪੋਸਚਰਸ ਹੈਗੇ ਆ, ਅਤੇ ਬਾਰਾਂ ਪੋਸਚਰਸ ਦੀ ਬਾਡੀ ਮੂਵਮੈਂਟ, ਜਿਹਦੇ ਵਿੱਚ ਤੁਹਾਡੀ ਫੋਰਵਰਡ ਬੈਂਡਿੰਗ ਹੁੰਦੀ ਆ, ਬੈਕ ਬੈਂਡਿੰਗ ਹੁੰਦੀ ਆ, ਜੋ ਇੱਕ ਬਾਡੀ ਦੀ ਬੇਸਿਕ ਨੀਡ ਹੈ।
ਜੀ।
ਅਤੇ ਜਦੋਂ ਇਸ ਤਰ੍ਹਾਂ ਦੀ ਮੂਵਮੈਂਟਸ ਹੁੰਦੀਆਂ ਤੁਹਾਡੇ ਵਿੱਚ, ਤਾਂ ਬਲੱਡ ਸਰਕੂਲੇਸ਼ਨ, ਤੁਹਾਡਾ ਆਕਸੀਜਨ ਲੈਵਲ ਬਹੁਤ ਅੱਛਾ ਸਰਕੂਲੇਟ ਕਰਦਾ, ਵਾਈਟਲ ਐਨਰਜੀ ਬਹੁਤ ਚੰਗੀ ਟਰੈਵਲ ਕਰਦੀ ਆ। ਅਤੇ ਸੂਰਿਆ ਨਮਸਕਾਰ is like very effective and ਇਹ ਤੋਂ ਬੈਸਟ ਮੂਵ ਆਪਾਂ ਕਹਿ ਸਕਦੇ ਹਾਂ ਕਿ ਹੈ ਨਹੀਂ।
ਜੀ। ਮੈਮ, ਮੰਨ ਲਓ ਕਿਸੇ ਦੀ ਸਰਜਰੀ ਹੋਈ ਵੀ ਹੈ ਜਾਂ ਕਿਸੇ ਨੂੰ ਕੋਈ ਇਹੋ ਜਿਹੀ ਕੋਈ ਗੰਭੀਰ ਬਿਮਾਰੀ ਤੋਂ ਕੋਈ ਪੀੜਤ ਨੇ, ਤਾਂ ਉਹਨਾਂ ਲਈ ਵੀ ਕੁਝ ਹੁੰਦਾ ਹੈ ਕਿ ਉਹ ਕਿਸੇ ਯੋਗ ਮਾਹਰ ਦੀ ਨਿਗਰਾਨੀ ਦੇ ਵਿੱਚ ਯੋਗ ਕਰਨ?
ਹਾਂਜੀ। ਹੂੰ ਹੂੰ ਆ ਜੇ ਆਪਾਂ ਕਿਸੇ ਵੀ ਚੀਜ਼ ਨੂੰ ਵਿਦਆਊਟ ਨੌਲੇਜ, ਵਿਦਆਊਟ ਗਾਈਡੈਂਸ ਆਪਾਂ ਕਰਦੇ ਹਾਂ ਆਪਣੀ ਮਰਜ਼ੀ ਨਾਲ, ਕੋਈ ਵੀ, ਚਾਹੇ ਯੋਗ ਦੀ ਗੱਲ ਨਹੀਂ ਕਰੂੰਗੀ ਜਾਂ ਕੋਈ ਵੀ ਇੱਦਾਂ ਐਕਸਰਸਾਈਜ਼ ਜਿਹਦੇ ਵਿੱਚ ਤੁਹਾਨੂੰ ਕਲੈਰਿਟੀ ਨਹੀਂ ਹੈਗੀ, ਉਹ ਤੁਹਾਨੂੰ ਹਾਰਮ ਕਰ ਸਕਦੀ ਹੈ। ਹਰ ਇੱਕ ਚੀਜ਼ ਦੇ ਫਾਇਦੇ ਨੇ ਅਤੇ ਨੁਕਸਾਨ ਨੇ, ਅਤੇ ਯੋਗ ਦੀ ਹਮੇਸ਼ਾ ਪ੍ਰੈਕਟਿਸ ਇਹੀ ਕਿਹਾ ਜਾਂਦਾ ਹੈ ਕਿ ਕਿਸੇ ਗਾਈਡੈਂਸ ਜਾਂ ਅੰਡਰ ਟੀਚਰ ਹੀ ਕੀਤਾ ਜਾਵੇ।
ਜੀ। ਜੇ ਕਿਸੇ ਇਨਸਾਨ ਨੇ ਜ਼ਿੰਦਗੀ 'ਚ ਕਦੇ ਯੋਗ ਨਹੀਂ ਕੀਤਾ, ਉਹ ਪਹਿਲੀ ਵਾਰੀ ਸੋਚ ਰਿਹਾ, ਮੰਨ ਲਓ ਮੈਂ ਹੀ ਹਾਂ, ਮੈਂ ਸੋਚ ਰਹੀ ਹਾਂ ਕਿ ਮੈਂ ਪਹਿਲੀ ਵਾਰੀ ਯੋਗ ਕਰਨਾ ਸ਼ੁਰੂ ਕਰਨਾ ਹੈ, ਉਹ ਕਿੱਥੋਂ ਸ਼ੁਰੂਆਤ ਕਰ ਸਕਦਾ ਹੈ ਆਪਣੀ?
ਜੀ ਜੀ। ਆ ਉਹ ਸ਼ੁਰੂਆਤ ਕਰ ਸਕਦਾ ਹੈ। ਸਭ ਤੋਂ ਪਹਿਲਾਂ ਅੱਜ ਕੱਲ੍ਹ ਕੀ ਹੈ, ਅਰਲੀ ਉੱਠਣਾ this are very difficult ਆਪਾਂ ਕਹਿ ਸਕਦੇ ਹਾਂ, ਕਿਉਂਕਿ ਕਾਫੀ ਲੋਕ ਲੇਟ ਨਾਈਟ ਐਕਟਿਵ ਹੁੰਦੇ ਨੇ ਆਪਣੇ ਕੰਮ ਲਈ ਜਾਂ ਉਹਨਾਂ ਦਾ ਰੂਟੀਨ ਇੱਦਾਂ ਹੈ।
ਉੱਠਣਾ। ਜੀ ਜੀ ਜੀ।
ਤਾਂ ਸਭ ਤੋਂ ਪਹਿਲਾਂ ਯੋਗ ਦੇ ਵਿੱਚ ਕਹਿੰਦੇ ਯਮ ਨਿਯਮ, ਜਿਹੜੇ ਆਪਣੇ ਡਿਸਪਲਿਨ ਸੈੱਟ ਕਰਨੇ ਆ ਤੁਸੀਂ ਸੋਸ਼ਲ ਐਂਡ ਪਰਸਨਲ, ਉਹ ਤੁਸੀਂ ਆਪਣੇ ਆਪ ਤੋਂ ਸ਼ੁਰੂ ਕਰਨਾ ਹੈ।
ਹੂੰ ਹੂੰ ਹੂੰ
ਚਾਹੇ ਆਪ ਤੁਸੀਂ ਸਵੇਰੇ ਇੱਕ ਫਿਕਸ ਟਾਈਮ ਅਰਲੀ ਉੱਠਦੇ ਪਏ ਆ ਐਂਡ ਆਪਣਾ ਇੱਕ ਸੈਲਫ ਕੇਅਰ ਕਰਦੇ ਪਏ ਆ, ਉਹਦੇ ਵਿੱਚ ਹਲਕੀ ਕੋਈ ਐਕਸਰਸਾਈਜ਼ ਕਰ ਸਕਦੇ ਆ।
ਜੀ।
ਸਪੋਜ਼ ਕਦੀ ਨਹੀਂ ਕੀਤਾ ਤੁਸੀਂ, ਤਾਂ ਇੱਕ ਵਾਕ ਤੋਂ ਸ਼ੁਰੂ ਕਰ ਸਕਦੇ ਆ।
ਠੀਕ ਹੈ, ਵਾਕ ਤੋਂ ਬਾਅਦ ਤੁਸੀਂ ਆਪਣਾ ਖਾਣਾ ਅੱਛਾ ਬਾਡੀ ਦੇ ਵਿੱਚ ਗੁੱਡ ਇਨਟੇਕ ਕਰ ਸਕਦੇ ਹੋ ਐਂਡ ਕੁਝ ਟਾਈਮ ਤੁਸੀਂ ਧਿਆਨ ਕਰ ਸਕਦੇ ਹੋ। This is a right way to start, but directly ਆਪਾਂ ਕਹੀਏ ਕਿ ਕੱਲ੍ਹ ਤੋਂ ਮੈਂ ਸੂਰਿਆ ਨਮਸਕਾਰ ਸ਼ੁਰੂ ਕਰ ਲਾਂ, ਉਹ ਨਹੀਂ ਹੋ ਸਕਦਾ।
ਜੀ ਜੀ
ਯੈਸ, ਆਪਾਂ ਇੱਕ ਦਿਨ 'ਚ ਉਹਦਾ ਮੋਟੀਵੇਸ਼ਨ ਦੇ ਨਾਲ ਕਰ ਸਕਦੇ ਹਾਂ। ਜੇ ਤੁਸੀਂ ਨਿਯਮ ਬਣਾਓਗੇ ਤਾਂ ਬਹੁਤ ਰੈਗੂਲਰ ਰਹੋਗੇ, ਜੇ ਤੁਸੀਂ ਮੋਟੀਵੇਸ਼ਨ ਦੇ ਨਾਲ ਰਹੋਗੇ ਤਾਂ ਉਹ ਤਿੰਨ ਚਾਰ ਦਿਨ ਦੀਆਂ ਗੱਲਾਂ ਨੇ।
ਜੀ ਬਿਲਕੁਲ। ਕਹਿਣ ਦਾ ਭਾਵ ਇਹੀ ਹੋ ਗਿਆ ਕਿ ਤੁਸੀਂ ਆਪਣੇ ਸਰੀਰ ਨੂੰ ਆਦਤ ਪਾਓ ਉਸ ਚੀਜ਼ ਨੂੰ ਤੇ ਉਹ ਆਦਤ ਹੌਲੀ ਹੌਲੀ ਪੈਂਦੀ ਹੈ।
ਜੀ, ਜਿੱਦਾਂ ਯੋਗ ਦਾ ਆਪਣੀ ਲਾਈਫ ਦੇ ਵਿੱਚ ਤੁਹਾਨੂੰ ਉਹ ਪਾਰਟ ਬਣਾਉਣਾ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਦਾ ਸਟ੍ਰੈਸ ਲੈਵਲ ਹੈ ਅੱਜ ਕੱਲ੍ਹ, ਵਰਕਲੋਡ ਹੈ, ਤਣਾਅ ਹੈ ਕਾਫੀ ਹੈ, ਮਾਨਸਿਕ ਤਣਾਅ ਤੇ ਹੈ ਹੀ ਹੈ।
ਜੀ ਜੀ। ਤੁਸੀਂ ਹੁਣ ਤਣਾਅ ਦਾ ਜ਼ਿਕਰ ਕਰ ਹੀ ਦਿੱਤਾ ਕਿ ਅੱਜ ਕੱਲ੍ਹ ਹਰ ਛੋਟੇ ਜਿਹੇ ਬੱਚੇ ਨੂੰ ਵੀ ਜਦੋਂ ਤੁਸੀਂ ਬੁਲਾਓ ਤੇ ਖਾਸ ਕਰ ਜਦੋਂ ਉਹਨਾਂ ਦੀਆਂ ਪ੍ਰੀਖਿਆਵਾਂ ਦਾ ਸਮਾਂ ਹੁੰਦਾ ਹੈ ਜਾਂ ਵੈਸੇ ਵੀ ਆਮ ਜ਼ਿੰਦਗੀ ਦੇ ਵਿੱਚ ਵੀ ਅਸੀਂ ਹਰੇਕ ਨੂੰ ਕਹਿੰਦੇ ਸੁਣਦੇ ਹਾਂ, ਯਾਰ ਜ਼ਿੰਦਗੀ ਦੇ ਵਿੱਚ ਬੜਾ ਸਟ੍ਰੈਸ ਬਣਿਆ ਹੋਇਆ ਹੈ, ਬੜੀ ਐਨਜ਼ਾਈਟੀ ਹੈ, ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਯੋਗ ਦੂਰ ਕਰਦਾ ਹੈ?
ਜੀ। ਹੂੰ ਹੂੰ ਬਿਲਕੁਲ ਕਰਦਾ ਹੈ, ਬਹੁਤ ਸਹੀ ਤਰੀਕੇ ਨਾਲ ਕਰਦਾ ਹੈ ਇਹ। ਔਰ ਹਾਂ, ਸਮਾਂ ਜ਼ਰੂਰ ਲੈਂਦਾ ਹੈ ਉਸ ਚੀਜ਼ ਨੂੰ ਲੈਣ ਲਈ, ਬਟ ਡੈਫੀਨੇਟਲੀ ਇਹ ਬਹੁਤ ਇਫੈਕਟਿਵ ਹੈ। ਜੇ ਤੁਹਾਡੀ ਇੱਕ ਦਿਨ ਕਰਕੇ ਦੇਖੋ ਤੁਸੀਂ, ਸਿਰਫ ਰਾਈਟ ਵੇ ਦੇ ਵਿੱਚ ਨਹਾਉਣਾ ਧੋਣਾ ਐਂਡ ਐਕਸਰਸਾਈਜ਼, ਸਾਰਾ ਆਪਣਾ ਧਿਆਨ, ਸਿਰਫ ਇੱਕ ਦਿਨ ਕਰਕੇ ਦੇਖੋ, ਤੁਹਾਡਾ ਮੈਂਟਲ ਲੈਵਲ ਕਿੰਨਾ ਜ਼ਿਆਦਾ ਰਿਲੈਕਸ ਹੋਏਗਾ ਐਂਡ ਤੁਸੀਂ ਹਰ ਇੱਕ ਕੰਮ ਬਹੁਤ ਐਨਰਜੀ ਐਂਡ ਫੋਕਸ ਦੇ ਨਾਲ ਕਰੋਗੇ।
ਵਿਜੇ ਲਕਸ਼ਮੀ ਜੀ, ਮੈਂ ਤੁਹਾਨੂੰ ਦੇਖ ਰਹੀ ਹਾਂ ਜਦੋਂ ਦਾ ਆਪਣਾ ਇੰਟਰਵਿਊ ਤੇ ਵਿਚਾਰ ਚਰਚਾ ਚੱਲ ਰਹੀ ਹੈ ਨਾ, ਤੁਸੀਂ ਵੀ ਹਲਕੀ ਹਲਕੀ ਸਮਾਈਲ ਦੇ ਰਹੇ ਹੋ।
ਜੀ।
ਇਸ ਤੋਂ ਮੇਰੇ ਦਿਮਾਗ 'ਚ ਇੱਕ ਹੋਰ ਗੱਲ ਆਈ ਕਿ ਅੱਜ ਕੱਲ੍ਹ ਨਾ ਲੋਕ ਹੱਸਣਾ ਭੁੱਲ ਗਏ ਨੇ ਜਿਵੇਂ, ਕਿਉਂਕਿ ਭੱਜ ਦੌੜ ਦੀ ਜ਼ਿੰਦਗੀ ਹੈ, ਸੋ ਮੁਸਕਰਾਉਣਾ, ਖੁਸ਼ ਰਹਿਣਾ ਇਹ ਵੀ ਯੋਗ ਹੀ ਹੈ।
ਯੈਸ ਯੈਸ ਯੈਸ। ਮੈਂ ਕਿਤੋਂ ਸੁਣਿਆ ਸੀਗਾ ਅੱਜ ਕੱਲ੍ਹ ਹੱਸਣਾ ਬੜਾ ਮਹਿੰਗਾ ਹੋ ਗਿਆ ਤੇ ਲੇਕਿਨ ਓਨਾ ਮਹਿੰਗਾ ਹੈ ਨਹੀਂ, because I think ਅਸੀਂ ਬਾਹਰ ਜ਼ਿਆਦਾ ਇੰਗੇਜ ਹੈਗੇ ਆ। ਸਾਨੂੰ ਆਪਣੇ ਆਪ ਨੂੰ ਅੰਦਰ ਆਪਣੇ ਆਪ ਦੇ ਨਾਲ ਇੰਗੇਜ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਕੁਝ ਸਮੇਂ ਲਈ ਅੱਖਾਂ ਬੰਦ ਕਰਦੇ ਹੋ ਤਾਂ ਜਦੋਂ ਤੁਸੀਂ ਆਪਣੇ ਅੰਦਰ ਝਾਕਦੇ ਹੋ, ਫਿਰ ਥੋੜ੍ਹਾ ਰਿਅਲਾਈਜੇਸ਼ਨ ਹੁੰਦੀ ਹੈ ਕਿ ਅਸੀਂ ਕੀ ਹੈਗੇ ਹਾਂ। ਕਈ ਵਾਰੀ ਕੀ ਹੈ, ਕੋਈ ਚੀਜ਼ ਹੈ ਨਹੀਂ, ਅਸੀਂ ਫਿਰ ਵੀ ਸਟਰਗਲ ਕਰਦੇ ਪਏ ਹਾਂ, ਸਿਰਫ ਸੋਚ ਸੋਚ ਕੇ ਕਿ ਇੱਦਾਂ ਹੋ ਜਾਏਗਾ। ਓਵਰ ਥਿੰਕਿੰਗ ਆਪਾਂ ਕਹਿ ਸਕਦੇ ਹਾਂ। ਇਸ ਚੀਜ਼ ਦਾ ਰੀਜ਼ਨ ਇਹ ਹੈ, ਅੱਜ ਕੱਲ੍ਹ ਅਸੀਂ ਨਾ ਇੰਟਰਨੈਟ 'ਤੇ ਲਾਈਕ ਓਵਰ ਇਨਫੋਰਮੇਸ਼ਨ ਬਹੁਤ ਹੈ ਹਰ ਚੀਜ਼ ਬਾਰੇ, ਚਾਹੇ ਉਹ ਸਟੱਡੀ ਕਹਿ ਲਈਏ, ਚਾਹੇ ਉਹ ਕਿਸੇ ਵੀ ਫੀਲਡ ਨੂੰ ਲੈ ਕੇ ਕਰੀਏ, ਉਹਦੇ ਉੱਤੇ ਇਨਫੋਰਮੇਸ਼ਨ ਬਹੁਤ ਜ਼ਿਆਦਾ ਹੈ।
ਬਿਲਕੁਲ।
ਜਦੋਂ ਤੁਹਾਨੂੰ ਜ਼ਰੂਰਤ ਤੋਂ ਜ਼ਿਆਦਾ ਇਨਫੋਰਮੇਸ਼ਨ ਮਿਲਦੀ ਹੈ, ਉਹ ਫਿਰ ਇੱਕ ਸਟ੍ਰੈਸ ਦੇ ਵਿੱਚ ਕਨਵਰਟ ਹੋ ਜਾਂਦਾ ਹੈ।
ਹੂੰ।
ਅਤੇ ਹਮੇਸ਼ਾ ਇਹ ਧਿਆਨ ਕੀਤਾ ਜਾਵੇ ਕਿ ਜ਼ਰੂਰੀ ਨਹੀਂ ਹੈ ਕਿ ਮੈਨੂੰ ਆ ਵੀ ਆ ਵੀ ਆ ਵੀ ਆ ਵੀ, ਛੋਟੀ ਜਿਹੀ ਚੀਜ਼ ਕਰੋ, ਲੇਕਿਨ ਉਸ ਚੀਜ਼ ਨੂੰ ਫੋਕਸ ਐਂਡ ਫੁੱਲੀ ਕੰਪਲੀਟ ਹੋਣੀ ਚਾਹੀਦੀ ਆ।
ਵਧੀਆ ਤਰੀਕੇ।
ਤੁਸੀਂ ਸੈਟਿਸਫਾਈ ਹੋਣੇ ਚਾਹੀਦੇ ਕਿ ਉਹ ਚੀਜ਼ ਵਧੀਆ ਹੋ ਗਈ। ਜਿੱਦਾਂ ਹੁਣ ਅੱਜ ਆਪਾਂ ਕਹਿ ਲਈਏ ਕਿ ਮੇਰੇ 'ਚ ਬਹੁਤ ਜ਼ਿਆਦਾ ਸਟ੍ਰੈਸ ਚੱਲਦਾ ਪਿਆ, ਮੈਨੂੰ ਕਿਸੇ ਨੇ ਗੱਲ ਕੀਤੀ, ਮੈਂ ਕਿੱਦਾਂ ਰਿਸਪੋਂਡ ਕਰਾਂਗੀ?
ਜੀ
ਫਰਸਟ੍ਰੇਟਿਡ ਤਾਂ ਕਰੂੰਗੀ ਨਾ, but if I am happy, ਅੱਜ ਮੈਂ ਆਪਣਾ ਪੂਰਾ ਰੂਟੀਨ ਵਧੀਆ ਕਰਕੇ ਆਈ ਹਾਂ, ਪੰਜ ਸੂਰਿਆ ਨਮਸਕਾਰ ਕਰਕੇ ਆਈ ਹਾਂ, ਥੋੜ੍ਹਾ ਧਿਆਨ ਕਰਕੇ ਆਈ ਹਾਂ, ਪ੍ਰਾਣਾਯਾਮ ਕਰਕੇ ਆਈ ਹਾਂ, ਸੋ ਜਦ ਮੈਂ ਹੈਪੀ ਹਾਂ, ਮੈਂ ਹਰ ਕਿਸੇ ਨੂੰ ਹੈਪੀਲੀ ਟਰੀਟ ਕਰਾਂਗੀ ਤੇ ਮੇਰੀ ਇੱਕ ਮੁਸਕਰਾਹਟ ਸ਼ਾਇਦ ਤੁਹਾਡੀ ਲਾਈਫ ਦੇ ਵਿੱਚ ਛੋਟਾ ਜਿਹਾ ਚੇਂਜ ਲਿਆ ਸਕਦਾ ਹੈ, ਤੇ ਉਹਦੇ ਲਈ ਤੁਹਾਨੂੰ ਥੋੜ੍ਹਾ ਜਿਹਾ ਮਿਹਨਤ ਤੇ ਕਰਨੀ ਪੈਣੀ ਹੈ।
ਜੀ ਬਿਲਕੁਲ ਮੈਮ, ਤੇ ਮੈਂ ਇਹ ਵੀ ਉਮੀਦ ਕਰਦੀ ਹਾਂ ਕਿ ਸਾਡੇ ਜਿਹੜੇ ਸਰੋਤੇ ਇਸ ਸਮੇਂ ਤੁਹਾਡੀਆਂ ਇਹਨਾਂ ਗੱਲਾਂ ਨੂੰ ਸੁਣ ਰਹੇ ਨੇ, ਉਹ ਜ਼ਰੂਰ ਮੁਸਕਰਾਉਣਗੇ, ਖੁਸ਼ ਰਹਿਣਗੇ, ਕਿਉਂਕਿ ਖੁਸ਼ ਰਹਿਣਾ ਜ਼ਿੰਦਗੀ ਦਾ ਬਹੁਤ ਹੀ ਸੌਖਾ ਕੰਮ ਹੈ, ਪਰ ਮੈਨੂੰ ਲੱਗਦਾ ਅੱਜ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਔਖਾ ਤੇ ਮਹਿੰਗਾ ਕੰਮ ਹੋਇਆ ਪਿਆ, ਜਿਹੜਾ ਕਿ ਬੜਾ ਹੀ ਆਸਾਨ ਜਿਹਾ ਹੈ ਕਿ ਖੁਸ਼ੀ ਤਾਂ ਰਹਿਣਾ।
ਜੀ। ਜੀ। ਯੈਸ। ਜੀ, ਬਿਲਕੁਲ। ਹਾਂ।
ਜੀ, ਸੋ ਵਾਪਸ ਆਉਂਦੇ ਹਾਂ ਜੀ, ਯੋਗ ਦੇ ਫਾਇਦਿਆਂ ਦੀ ਗੱਲ ਚੱਲ ਰਹੀ ਸੀ।
ਜੀ।
ਸੋ ਗਰਭਵਤੀ ਔਰਤਾਂ ਕਿਹੜੇ ਯੋਗ ਆਸਨ ਕਰ ਸਕਦੀਆਂ ਤੇ ਉਹਨਾਂ ਲਈ ਯੋਗ ਆਸਨ ਕਰਨਾ ਫਾਇਦੇਮੰਦ ਹੁੰਦਾ ਹੈ?
ਜੀ ਬਿਲਕੁਲ। ਪਰ ਨੌ ਮਹੀਨਿਆਂ ਦਾ ਇੱਕ ਸਫ਼ਰ ਹੁੰਦਾ ਤੇ ਜਿੱਦਾਂ ਜਿੱਦਾਂ ਉਹਨਾਂ ਦਾ ਇਹ ਟਰਾਈਮੈਸਟਰਸ ਵੱਧ ਰਹੇ ਹੁੰਦੇ ਆ, ਸਟਾਰਟ ਹੋ ਰਹੇ ਹੁੰਦੇ ਆ, ਮੰਥ ਇਨਕਰੀਜ਼ ਹੋ ਰਹੇ ਹੁੰਦੇ ਆ, ਬਾਡੀ ਬਹੁਤ ਜ਼ਿਆਦਾ ਸਟਿਫ ਹੋ ਜਾਂਦੀ ਹੈ ਤੇ ਉਹਦੇ ਵਿੱਚ ਬਾਡੀ ਦਾ ਮੂਵਮੈਂਟ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਉਹਦੇ ਵਿੱਚ ਆਪਾਂ ਜਿੱਦਾਂ ਸਪਾਈਨ ਵੀਕ ਹੋਣ ਦੇ ਚਾਂਸਸ ਹੁੰਦੇ ਆ। ਖਾਣ ਪੀਣ ਤੇ ਠੀਕ ਹੈ, ਪਰ ਮੂਵਮੈਂਟ ਬਹੁਤ ਜ਼ਰੂਰੀ ਹੈ। ਯੋਗ ਦੇ ਵਿੱਚ ਹੈਗਾ ਬੱਧ ਕੋਣ ਆਸਨਾ, ਆਪਾਂ ਇੰਗਲਿਸ਼ ਦੇ ਵਿੱਚ ਬਟਰਫਲਾਈ ਪੋਜ਼ ਵੀ ਕਹਿੰਦੇ ਆ, ਤਿਤਲੀ ਆਸਨ ਵੀ ਕਹਿੰਦੇ ਆ। ਉਹ ਚੀਜ਼ ਦਾ ਅਭਿਆਸ ਵੀ ਬਹੁਤ ਅੱਛਾ ਹੁੰਦਾ ਹੈ, ਨਾਰਮਲ ਡਿਲੀਵਰੀ ਦੇ ਵਿੱਚ ਬਹੁਤ ਹੈਲਪ ਕਰਦਾ ਹੈ।
ਜੀ।
ਅਸੀਂ ਡਰਦੇ ਹਾਂ ਕਿ ਆਹ ਚੀਜ਼ ਨਹੀਂ ਕਰਨੀ, ਇੱਦਾਂ ਨਹੀਂ ਕਰਨੀ, ਬਟ ਤੁਹਾਨੂੰ ਹਲਕੇ ਹਲਕੇ ਜਿੱਦਾਂ butterfly pose stretch and side way stretch, ਥੋੜ੍ਹਾ ਜਿਹਾ ਜਿੱਦਾਂ ਸਪਾਈਨ ਮੂਵਮੈਂਟ, ਇਹਦੇ ਨਾਲ ਕੀ ਹੁੰਦਾ ਹੈ ਕਿ ਅੰਦਰ ਜਿਹੜਾ ਤੁਹਾਡਾ ਬੇਬੀ ਹੈ ਉਹਨੂੰ ਇੱਕ ਸਪੇਸ ਮਿਲਦੀ ਹੈ, ਹੈ ਨਾ?
ਜੀ। ਜੀ।
ਨਹੀਂ ਤਾਂ ਉਹ ਇੱਕੋ ਜਗ੍ਹਾ 'ਤੇ ਸਟਕ ਰਹਿੰਦਾ ਅਤੇ ਸਾਡੀ ਜਿੱਦਾਂ ਆਕਸੀਜਨ ਲੈਵਲ ਬਹੁਤ ਅੱਛਾ ਟਰੈਵਲ ਕਰਦਾ ਉਹ ਬੇਬੀ ਲਈ ਬਹੁਤ ਅੱਛਾ ਹੈ।
ਬਿਲਕੁਲ। ਹੂੰ ਹੂੰ।
ਬਲੱਡ ਸਰਕੂਲੇਸ਼ਨ ਬਹੁਤ ਅੱਛੀਆਂ ਰਹਿੰਦੀਆਂ ਅਤੇ ਉਹਦੇ ਵਿੱਚ ਪੈਰਾਂ ਦੀਆਂ, ਹੱਥਾਂ ਦੀਆਂ ਛੋਟੀ ਛੋਟੀ ਐਕਸਰਸਾਈਜ਼, ਤੁਹਾਡੀਆਂ ਨੈਕ ਦੀਆਂ, ਸਪਾਈਨ ਦੀਆਂ, ਇਹ ਸਾਰੀ ਮੂਵਮੈਂਟਸ ਹੋਣੀਆਂ ਬਹੁਤ ਜ਼ਰੂਰੀ ਹੈ, ਬਟ ਫਸਟ ਟਰਾਈਮੈਸਟਰ ਤੋਂ ਬਾਅਦ ਅਤੇ ਆਪਣੇ ਡਾਕਟਰ ਦੀ ਸਲਾਹ ਦੇ ਨਾਲ।
ਜੀ। ਸਲਾਹ ਦੇ ਨਾਲ। ਜੀ।
ਜੇ ਉਹ ਉਹਨਾਂ ਨੂੰ ਸੁਜੈਸਟ ਕਰਦੇ ਆ, ਫਿਰ ਉਹ ਇੱਕ ਯੋਗ ਟੀਚਰ ਜੋ ਵੀ ਤੁਹਾਡੇ ਆਪਣੇ ਗੁਰੂ ਹੋ ਸਕਦੇ ਆ ਜਾਂ ਆਪਣੇ ਮਾਹਰ ਜੋ ਵੀ ਉਹਨਾਂ ਦੇ ਅਵੇਲੇਬਲ ਹੈਗੇ ਆ, ਉਹ ਉਹਨਾਂ ਦੀ ਗਾਈਡੈਂਸ ਦੇ ਨਾਲ ਹੀ ਕਰਨ ਤੇ ਬਹੁਤ ਵਧੀਆ।
ਹੁਣ ਗੱਲ ਕਰਦੇ ਹਾਂ ਕੰਮਕਾਜੀ ਔਰਤਾਂ ਦੀ, ਜਿਹੜੀਆਂ ਕੰਮ ਤੇ ਵੀ ਜਾਂਦੀਆਂ ਨੇ, ਦਫ਼ਤਰ ਦਾ ਕਾਰਜਭਾਰ ਵੀ ਸੰਭਾਲਦੀਆਂ ਨੇ ਔਰ ਘਰ ਦੇ ਵਿੱਚ ਵੀ ਆਪਣੀਆਂ ਜ਼ਿੰਮੇਵਾਰੀਆਂ ਨੂੰ ਬਖੂਬੀ ਨਿਭਾਉਂਦੀਆਂ ਨੇ।
ਜੀ।
ਉਹਨਾਂ ਦੇ ਲਈ ਆਪਣੇ ਆਪ ਨੂੰ ਸਿਹਤਮੰਦ ਰੱਖਣਾ ਹੋਰ ਵੀ ਜ਼ਿਆਦਾ ਮਹੱਤਵਪੂਰਨ ਹੋ ਜਾਂਦਾ ਹੈ।
ਜੀ ਬਿਲਕੁਲ।
ਤਾਂ ਉਹਨਾਂ ਬਾਰੇ ਤੁਸੀਂ ਕੀ ਦੱਸੋਗੇ, ਕਿਹੜੇ ਆਸਨ ਤੇ ਕਿੰਨੇ ਲਾਭਦਾਇਕ ਨੇ?
ਕਈਆਂ ਦੀ ਬਹੁਤ ਜ਼ਿਆਦਾ ਲੌਂਗ ਸਿਟਿੰਗ ਹੁੰਦੀ ਆ ਅਤੇ ਉਹਨਾਂ ਲਈ ਭੁਜੰਗ ਆਸਨ ਅਤੇ ਬਾਲ ਆਸਨਾ, ਜਿਹਨੂੰ ਅਸੀਂ ਕਹਿ ਸਕਦੇ ਹਾਂ ਚਾਈਲਡ ਪੋਜ਼ ਕਹਿੰਦੇ ਹਾਂ ਇਨ ਇੰਗਲਿਸ਼, ਉਹ ਕਰਨਾ ਬਹੁਤ ਜ਼ਰੂਰੀ ਹੈ।
ਜੀ। ਜੀ।
ਅਤੇ ਉਹਦੇ ਵਿੱਚ ਕੀ ਹੈ ਕਿ ਤੁਹਾਡਾ ਮੈਂਟਲ ਸਟ੍ਰੈਸ ਰਿਲੀਜ਼ ਹੁੰਦਾ ਐਂਡ ਇੱਕ ਆਸਨ ਹੈਗਾ ਅਧੋਮੁਖਾ ਆਸਨਾ, ਉਹਦੇ ਵਿੱਚ ਤੁਹਾਡੀ ਸਪਾਈਨ ਸਟਰੈਂਥਨ ਬਹੁਤ ਅੱਛੀ ਹੁੰਦੀ ਹੈ, ਜਿਹਦੇ ਵਿੱਚ ਤੁਹਾਡੀ ਰੀੜ੍ਹ ਦੀ ਹੱਡੀ ਬਹੁਤ ਮਜ਼ਬੂਤ ਹੁੰਦੀ ਹੈ। ਅਤੇ ਇੱਕ ਧਿਆਨ ਹੋਣਾ ਬਹੁਤ ਜ਼ਰੂਰੀ ਹੈ, ਚਾਹੇ ਤੁਸੀਂ ਦੋ ਮਿੰਟ ਤੋਂ ਸ਼ੁਰੂ ਕੀਤਾ ਜਾਵੇ, ਉਹ ਕਰਨਾ ਬਹੁਤ ਜ਼ਰੂਰੀ ਕਿ ਦੋ ਮਿੰਟ ਲਈ ਅਸੀਂ ਦੇਖੋ ਸਾਨੂੰ ਭੁੱਖ ਲੱਗਦੀ ਹੈ, ਅਸੀਂ ਰੋਟੀ ਖਾਂਦੇ ਹਾਂ, ਹੈ ਨਾ?
ਜੀ।
ਥੱਕ ਰਹੇ ਹਾਂ, ਨੀਂਦ ਲੈ ਰਹੇ ਹਾਂ, ਬਟ ਅਸੀਂ ਬ੍ਰੇਨ ਨੂੰ ਕਿੱਦਾਂ ਰਿਲੈਕਸ ਕਰ ਰਹੇ ਹਾਂ? ਬ੍ਰੇਨ ਨੂੰ ਰਿਲੈਕਸ ਕਰਨ ਲਈ ਸਾਨੂੰ ਸਿਰਫ ਦੋ ਮਿੰਟ ਲਈ ਸਿਰਫ ਅੱਖਾਂ ਬੰਦ ਕਰਕੇ ਬੈਠਣ ਦੀ ਜ਼ਰੂਰਤ ਹੈ ਤੇ ਆਪਣੇ ਸਿਰਫ ਸਾਹ ਨੂੰ ਦੇਖਣਾ ਹੈ।
ਜੀ। ਯੋਗ ਦੇ ਨਾਲ ਨਾਲ, ਸਿਹਤਮੰਦ ਰਹਿਣ ਦੇ ਨਾਲ ਨਾਲ ਖਾਣੇ ਦੀ ਕਿੰਨੀ ਕੁ ਭੂਮਿਕਾ ਹੁੰਦੀ ਹੈ?
ਜੀ ਚੰਚਲ, ਬਹੁਤ ਇੰਟਰਸਟਿੰਗ ਕੁਐਸਚਨ ਹੈ ਫਸਟ ਆਫ ਆਲ, ਹੈ ਨਾ? ਤੇ ਮੈਂ ਇਹੀ ਗੱਲ ਕਰੂੰਗੀ ਕਿ ਦੇਖੋ, ਮੈਂ ਕੋਈ ਡਾਈਟੀਸ਼ੀਅਨ ਨਹੀਂ ਹੈਗੀ ਆ। ਮੈਂ ਸਾਡੇ ਯੋਗ ਦੇ ਵਿੱਚ ਇਹ ਕਿਹਾ ਜਾਂਦਾ ਹੈ, ਜੇ ਤੁਸੀਂ ਪਚਾ ਸਕਦੇ ਹੋ ਤੇ ਖਾਓ।
ਜੀ।
ਠੀਕ ਹੈ, ਜੇ ਤੁਸੀਂ ਨਹੀਂ ਪਚਾ ਸਕਦੇ ਹੋ, ਤੁਹਾਨੂੰ ਬਹੁਤ ਬਿਹਤਰ ਪਤਾ ਹੁੰਦਾ, ਅਸੀਂ ਆਪ ਪਚਾ ਲਾਂਗੇ ਤੇ ਸਾਡਾ ਇਹ ਨਹੀਂ ਪਚਣਾ ਸਾਨੂੰ, ਹੈ ਨਾ?
ਹੂੰ ਹੂੰ ਜੀ।
ਤੁਹਾਡੀ ਬਾਡੀ ਇੰਡੀਕੇਟ ਕਰਦੀ ਹੈ, ਤੁਹਾਡਾ ਸਰੀਰ ਆਪੇ ਦੱਸੇਗਾ ਕਿ ਆਹ ਚੀਜ਼ ਇੰਨੀ ਖਾਣੀ ਆ ਤੇ ਬਸ। ਲੇਕਿਨ ਅਸੀਂ ਨਹੀਂ ਸੁਣਦੇ, ਅਸੀਂ ਕਹਿੰਦੇ ਆ ਨਹੀਂ ਅੱਜ ਮੌਸਮ ਵਧੀਆ ਹੈ, ਚਲੋ ਪਕੌੜੇ ਹੋ ਜਾਣ, ਚਾਹ ਹੋ ਜਾਣ।
ਜੀ। ਪਕੌੜੇ ਹੋ ਜਾਣ, ਜੀ।
ਉਹ ਰਿਕੁਆਇਰਮੈਂਟ ਨਹੀਂ ਹੈ ਸਰੀਰ ਦੀ, ਉਹ ਸਾਡੇ ਦਿਲ ਦੀ, ਸਵਾਦ ਦੀ ਤੇ ਮਨ ਦੀ ਰਿਕੁਆਇਰਮੈਂਟ ਹੈ। ਤੇ ਇਹ ਚੀਜ਼ ਨੂੰ ਸਾਡੇ ਸਾਨੂੰ ਆਪਣੇ ਸਰੀਰ ਨੂੰ ਸੁਣਨਾ ਬਹੁਤ ਜ਼ਰੂਰੀ ਹੈ। ਤੇ ਮੈਂ ਇਸ ਚੀਜ਼ ਉੱਤੇ ਸਿਰਫ ਇਹੀ ਕਹੂੰਗੀ, ਜੇ ਤੁਸੀਂ ਉਹ ਚੀਜ਼ ਨੂੰ ਡਾਈਜੈਸਟ ਕਰ ਸਕਦੇ ਹੋ ਤੇ ਖਾਓ, ਨਹੀਂ ਡਾਈਜੈਸਟ ਕਰ ਸਕਦੇ ਤੇ ਪਲੀਜ਼ ਅਵੋਇਡ that.
ਜੀ। ਬਿਲਕੁਲ। ਸੋ ਮੈਮ, ਸਮਾਂ ਸਾਨੂੰ ਇਜਾਜ਼ਤ ਨਹੀਂ ਦਿੰਦਾ ਕਿ ਪ੍ਰੋਗਰਾਮ ਨੂੰ ਹੋਰ ਅਸੀਂ ਅੱਗੇ ਲੈ ਕੇ ਜਾਈਏ, ਤੇ ਜਾਂਦੇ ਜਾਂਦੇ ਤੁਸੀਂ ਸਾਡੇ ਆਕਾਸ਼ਵਾਣੀ ਜਲੰਧਰ ਦੇ ਸਰੋਤਿਆਂ ਨੂੰ ਯੋਗ ਕਰਨ ਬਾਰੇ ਕੀ ਸੁਨੇਹਾ ਦੇਣਾ ਚਾਹੋਗੇ?
ਜੀ। ਮੈਂ ਸਾਰਿਆਂ ਨੂੰ ਮੇਰੇ ਵੱਲੋਂ ਸਿਰਫ ਇੱਕ ਹੀ ਮੈਸੇਜ ਹੈ, ਯੋਗ ਨੂੰ ਆਪਣੀ ਲਾਈਫ ਦਾ ਪਾਰਟ ਜ਼ਰੂਰ ਬਣਾਓ, ਚਾਹੇ ਥੋੜ੍ਹੇ ਸਮੇਂ ਲਈ ਬਣਾਓ। ਉਹਦੇ ਵਿੱਚ ਤੁਸੀਂ ਇੱਕ ਵਾਕ ਤੋਂ ਸਟਾਰਟ ਕਰ ਸਕਦੇ ਹੋ ਤੇ ਹੌਲੀ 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 ਆਪਣਾ ਸਫ਼ਰ ਯੋਗ ਵੱਲ ਲੈ ਕੇ ਜਾ ਸਕਦੇ ਹੋ। ਨਿਗਲੈਕਟ ਨਹੀਂ ਕਰਨਾ ਉਸ ਚੀਜ਼ ਨੂੰ ਕਿ ਸ਼ਾਰੀਰਿਕ ਮੂਵਮੈਂਟ ਜਾਂ ਬਰੀਥਿੰਗ ਮੂਵਮੈਂਟ ਇਹ ਇੰਪੋਰਟੈਂਟ ਨਹੀਂ ਹੈ, ਇਹ ਬਹੁਤ ਇੰਪੋਰਟੈਂਟ ਹੈ। ਤੇ ਆਪਣੀ ਰੀਅਲ ਲਾਈਫ, ਆਪਣੇ ਕਹਿੰਦਾ ਡੇਲੀ ਲਾਈਫ ਦੇ ਵਿੱਚ ਤੁਹਾਨੂੰ ਇਹ ਹੋਣਾ ਬਹੁਤ ਜ਼ਰੂਰੀ ਹੈ ਕਿ ਹਾਂ ਮੈਂ ਚਾਹੇ ਦਸ ਮਿੰਟ ਕਰਾਂ, ਪੰਦਰਾਂ ਮਿੰਟ ਕਰਾਂ, ਬਟ ਮੈਂ ਕਰ ਲਾਂ। ਉਹਦੇ ਲਈ ਸਮਾਂ ਜ਼ਰੂਰ ਕੱਢਿਆ ਜਾਵੇ।
ਜੀ। ਜੀ।
ਜੀ।
ਸੋ ਦੋਸਤੋ, ਇਹ ਸਨ ਯੋਗ ਮਾਹਰ ਵਿਜੇ ਲਕਸ਼ਮੀ, ਜੋ ਅੱਜ ਸਾਡੇ ਨਾਲ ਮੌਜੂਦ ਸਨ ਤੇ ਸਾਨੂੰ ਜਾਣਕਾਰੀ ਦੇ ਰਹੇ ਸਨ ਯੋਗ ਦੇ ਫਾਇਦਿਆਂ ਬਾਰੇ। ਉਮੀਦ ਕਰਦੀ ਹਾਂ ਕਿ ਅੱਜ ਦੀ ਇਹ ਯੋਗ ਦੇ ਫਾਇਦਿਆਂ ਬਾਰੇ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਹੋਵੇਗੀ। ਸੋ ਤੁਸੀਂ ਸਭ ਨੇ ਰੱਖਣਾ ਹੈ ਆਪਣਾ ਖਿਆਲ, ਕਿਉਂਕਿ ਤੁਸੀਂ ਹੋ ਖਾਸਮ ਖਾਸ ਆਕਾਸ਼ਵਾਣੀ ਜਲੰਧਰ ਦੇ ਲਈ। ਤੇ ਇਸ ਦੇ ਨਾਲ ਹੀ ਮੈਨੂੰ ਦਿਓ ਇਹ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਆਗਿਆ। ਨਮਸਕਾਰ।